ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਮੌਜੂਦ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦੇ ਸਥਾਨ ਦੇ ਉੱਪਰ, ਜਿੱਥੇ ਕਿ ਉਹਨਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇੱਥੇ ਅਲੱਗ ਇੱਕ ਤਸਵੀਰ ਵੇਖਣ ਨੂੰ ਮਿਲੀ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਗੁਰਸਿੱਖ ਪਰਿਵਾਰ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਨ੍ਹਾਂ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਲੰਗਰ ਲਗਾਇਆ ਜਾਂਦਾ। ਇਹ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਹੁੰਦਾ, ਕਿਉਂਕਿ ਆਸਥਾ ਬਹੁਤ ਜ਼ਿਆਦਾ ਜੁੜੀ ਹੋਈ ਆ ਤੇ ਉਹਨਾਂ ਦੀ ਕੋਈ ਸੋਚ ਹੈਗੀ ਕਿ ਜਿਹੜੀ ਜਿਹੜੇ ਇੱਥੇ ਸ਼ਰਧਾਲੂ ਪਹੁੰਚਦੇ ਨੇ, ਕਿਉਂਕਿ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਪਹੁੰਚਦੇ ਨੇ, ਉਹਨਾਂ ਵਾਸਤੇ ਵੱਖ-ਵੱਖ ਜਿਹੜੇ ਪਕਾਨ ਆ ਉਹ ਤਿਆਰ ਕੀਤੇ ਨੇ। ਚਾਂਪਾ ਤੋਂ ਲੈ ਕੇ ਫਰੂਟ ਤੱਕ, ਸਮੋਸੇ, ਟਿੱਕੀਆਂ, ਹਰ ਇੱਕ ਪਰਾ, ਕਿਉਂਕਿ ਜਿਹੜਾ ਵਿਆਹ ਵਾਲਾ ਮਾਹੌਲ ਜਿਹੜਾ ਇੱਥੇ ਬਣ ਜਾਂਦਾ। ਦੋ ਸੌ ਤੋਂ ਉੱਪਰ ਕਾਰੀਗਰ ਇੱਥੇ ਕੰਮ ਕਰਦੇ ਨੇ। ਟੈਂਟ ਦੀ ਜਿਹੜੀ ਖੂਬਸੂਰਤੀ ਉਹ ਦੇਖ ਤੁਸੀਂ ਸਕਦੇ ਹੋ, ਕਿਉਂਕਿ ਪੰਜੀ ਤਰੀਕ ਤੋਂ ਜਿਹੜੀਆਂ ਤਿਆਰੀਆਂ ਨੇ ਉਹ ਜਿਹੜੀਆਂ ਪੁਰਮ ਹੋਈਆਂ। ਇਹ ਚਾਰ ਦਿਨ ਜਿਹੜਾ ਲੰਗਰ ਚੱਲਦਾ, ਜਿਹਦੇ ਵਿੱਚ ਆਸਾ ਬਹੁਤ ਜੁੜੀ ਹੋਈ ਆ। ਭਾਵੇਂ ਮੀਡੀਆ ਦੇ ਸਾਹਮਣੇ ਉਹ ਪਰਿਵਾਰ ਖੁੱਲ੍ਹ ਕੇ ਨਹੀਂ ਆਉਂਦਾ, ਪਰ ਉਹ ਕਹਿੰਦੇ ਕਿ ਸਾਡੀ ਆਸ ਹੈਗੀ ਆ, ਇਹ ਜਿਹੜੀ ਸੇਵਾ ਸਾਡੇ ਹਿੱਸੇ ਆਈ ਆ, ਤੇ ਗੁਰਸਿੱਖ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਇਹ ਲੰਗਰ ਪਿਛਲੇ ਦਸ ਸਾਲ ਤੋਂ ਜਿਹੜਾ ਦੇਸ਼ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਗੱਲਬਾਤ ਵੀ ਅਸੀਂ ਕਰਾਂਗੇ ਜਿਹੜੇ ਇੱਥੇ ਨੌਜਵਾਨ ਜਿਹੜੀ ਸੇਵਾ ਕਰ ਰਹੇ ਨੇ, ਕਿਉਂਕਿ ਚਾਰ ਦਿਨ ਸੇਵਾ ਇੱਥੇ ਨਿਭਾਉਂਦੇ ਨੇ, ਤੇ ਇਸ ਸੇਵਾ ਦੇ ਵਿੱਚ ਕਿੰਨਾ ਇਹ ਉਹਨਾਂ ਦੇ ਵੱਲੋਂ ਜਿਹੜੀ ਡਿਊਟੀ, ਇੱਕ ਡਿਊਟੀ ਕਹਿ ਸਕਦੇ ਹਾਂ ਕਿ ਡਿਊਟੀ ਵੀ ਆਪਣੀ ਨਿਭਾਉਂਦੇ ਨੇ, ਕਿਉਂਕਿ ਸ਼ਰਧਾਲੂ ਬਹੁਤ ਜ਼ਿਆਦਾ ਹੁੰਦੇ ਨੇ, ਲਾਈਨਾਂ ਵੀ ਲੰਬੀ ਕਤਾਰ ਦੇ ਵਿੱਚ ਲੱਗਦੀਆਂ ਨੇ। ਉਹਨਾਂ ਲਾਈਨਾਂ ਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਦੇ ਵਿੱਚ ਇਹ ਇੱਕ ਸੁਵਿਧਾ ਬਣਾਈ ਜਾਂਦੀ ਆ ਕਿ ਚਾਰ ਲਾਈਨਾਂ ਹੁੰਦੀਆਂ ਨੇ, ਜਿਹਦੇ ਵਿੱਚ ਬੀਬੀਆਂ, ਬੱਚੇ ਤੇ ਜਿਹੜੇ ਨੌਜਵਾਨ ਨੇ ਜਾਂ ਬਜ਼ੁਰਗ ਨੇ, ਉਹ ਅਲੱਗ-ਅਲੱਗ ਹੋਣਗੇ। ਇਸ ਲੰਗਰ ਦੇ ਵਿੱਚ ਆ ਕੇ ਆਪਣਾ ਲੰਗਰ ਛਕ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਬਲਜਿੰਦਰ ਸਿੰਘ ਬਿੱਲਾ, ਮੈਂ ਟਾਈਗਰ ਸਿਕਿਉਰਿਟੀ ਦਾ ਓਨਰ। ਤੇ ਇੱਥੇ ਆਪਾਂ ਬਾਬਾ ਦੀਪ ਸਿੰਘ ਦੇ ਘਰ ਆ ਕੇ ਪੂਰੇ ਸਾਡੇ ਦਿਲ ਦੀ ਖੁਸ਼ੀ ਮਿਲਦੀ ਹੈ ਸਾਨੂੰ। ਆਪਾਂ ਚਲੋ ਸਾਰੇ ਸਾਲ ਸੇਵਾ ਕਰਦੇ ਹਾਂ ਤੇ ਸਾਲ ਦੇ ਵਿੱਚ ਮੰਨ ਲਓ ਚਾਰ ਦਿਨ ਆਪਾਂ ਨੂੰ ਸੇਵਾ ਵੀ ਕਰਨ ਦੀ ਮੌਕਾ ਮਿਲਦਾ ਮਹਾਰਾਜ ਦੇ ਘਰ, ਬਾਬਾ ਦੀਪ ਸਿੰਘ ਦੇ ਘਰ। ਹੁਣ ਪੱਚੀ ਤਰੀਕ ਤੋਂ ਕੰਮ ਸਾਡਾ ਸਟਾਰਟ ਹੋਇਆ ਇੱਥੇ, ਜਿਹੜਾ ਮਹਾਰਾਜ ਦੇ ਘਰ ਆਪਾਂ ਆਏ ਹਾਂ ਬਹੂਵੰਡ ਸਾਹਿਬ। ਤੇ ਇਹਦੇ ਵਿੱਚ ਵੇਖੋ ਆ ਕੇ ਵੀ ਦੂਰੋਂ ਦੂਰੋਂ ਲੋਕੀ ਸੰਗਤਾਂ ਜਿਹੜੀਆਂ ਆਈਆਂ ਮਹਾਰਾਜ ਦੇ ਘਰ ਮੱਥਾ ਟੇਕਣ। ਉਹਦੇ ਵਿੱਚ ਵੇਖੋ ਵੀ ਆ ਕੇ ਲੰਗਰ ਦਾ ਜਿਹੜਾ ਸ਼ੁਰੂ ਕਰਦੇ ਆ ਆਪਾਂ, ਜਿੱਦਾਂ ਆਪਾਂ ਕਹਿੰਦੇ ਵਿਆਹ ਘਰ ਆ ਜੀ, ਇਹ ਵਿਆਹ ਵਾਲਾ ਹੀ ਘਰ ਲੱਗਦਾ ਬੰਦੇ ਨੂੰ, ਜਦੋਂ ਹਰ ਇੱਕ ਸਟਾਲ ਤੇ ਬੰਦੇ ਨੂੰ ਚਾਂਪ, ਫਰੂਟ, ਡੋਸਾ, ਟਿੱਕੀ, ਹਰ ਇੱਕ ਤਰ੍ਹਾਂ ਦੀ ਜਿਹੜੀ ਚੀਜ਼ ਆ ਮਿਲਦੀ ਪਈ ਆ। ਤੇ ਇੱਥੇ ਆ ਕੇ ਸ਼ਰਧਾਲੂ ਵੀ ਖੁਸ਼ ਹੋ ਜਾਂਦੇ ਨੇ ਵੀ ਉਹ ਇੱਕ ਸਮਝ ਦਾ ਇੱਕ ਤਰੀਕੇ ਦਾ ਵਿਆਹ ਹੀ ਮਹਿਸੂਸ ਕਰਦੇ ਨੇ, ਵਿਆਹ ਵਾਲਾ ਮਾਹੌਲ ਹੀ ਮਹਿਸੂਸ ਕਰਦੇ ਨੇ।
ਵਿਆਹ ਵਾਲਾ ਮਾਹੌਲ ਹੋ ਜਾਂਦਾ ਜੀ।
ਪਰ ਮਹਾਰਾਜ ਦੀ ਕਿਰਪਾ ਪੂਰੀ, ਬਾਬੇ ਨਾਨਕ ਦੀ, ਬਾਬਾ ਦੀਪ ਸਿੰਘ ਜੀ ਦੀ ਪੂਰੀ ਇਸ ਥਾਂ ਤੇ ਕਿਰਪਾ ਹੈ ਜੀ।
ਤੁਹਾਡੀਆਂ ਕਿੰਨੀਆਂ ਟੀਮਾਂ ਲੱਗਦੀਆਂ ਇੱਥੇ?
ਸਾਡੀ ਇੱਕੋ ਹੀ ਟੀਮ ਲੱਗੀ ਆ, ਉਹਦੇ ਵਿੱਚ ਇੱਕ ਲੇਡੀ ਬਾਉਂਸਰ ਆ, ਇੱਕ ਬਾਉਂਸਰ ਆ।
ਕਿੰਨੇ ਟੋਟਲ ਮੈਂਬਰ ਹੁੰਦੇ?
ਟੋਟਲ ਆਪਣੇ ਇੱਕ ਸੌ ਸੱਠ ਸੱਤਰ ਮੁੰਡੇ ਜਿਹੜੇ ਨਾ ਕੰਮ ਕਰਦੇ ਪਏ ਨੇ ਪੱਚੀ ਤਰੀਕ ਤੋਂ।
ਤੁਹਾਡੇ ਵੱਲੋਂ ਵੀ ਸੇਵਾ ਨਿਭਾਈ ਜਾਂਦੀ ਹੈ ਜੀ?
ਸਾਡੇ ਵੱਲੋਂ ਹੀ ਸੇਵਾ ਹੀ ਸੇਵਾ ਹੈ ਜੀ।
ਪਰ ਕਿੰਨੇ ਆਪਣਾ ਨੂੰ ਭਾਗਾਂ ਵਾਲੇ ਸਮਝਦੇ ਹੋ ਕਿ ਇਸ ਜਨਮ ਸਥਾਨ ਦੇ ਉੱਪਰ ਜਿਹੜਾ ਲੰਗਰ ਲੱਗਦਾ, ਉਸ ਦੀ ਸੇਵਾ ਹਰ ਸਾਲ ਤੁਹਾਨੂੰ ਮਿਲਦੀ ਹੈ?
ਵੇਖੋ, ਇਹ ਤੇ ਵੇਖੋ ਕਰਮ ਆ ਜੀ, ਜਿੱਦਾਂ ਦੇ ਤੁਸੀਂ ਕਰਮ ਕਰੋਗੇ ਉਦਾਂ ਦਾ ਹੀ ਫਲ ਪਾਓਗੇ। ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਚੰਗਾ ਹੀ ਤੁਹਾਨੂੰ ਮਿਲਣਾ, ਤੇ ਜੇ ਤੁਸੀਂ ਉਦਾਂ ਦੇ ਹੀ ਕੰਮ ਕਰੋਗੇ, ਮਹਾਰਾਜ ਦੇ ਘਰ ਆ ਕੇ ਤੁਹਾਨੂੰ ਉਹ ਚੀਜ਼ ਮਿਲਣੀ ਹੈ। ਆਪਾਂ ਜੋ ਬੀਜਾਂਗੇ ਉਹ ਹੀ ਵੱਢਾਂਗੇ। ਅਸੀਂ ਕਹਿੰਦੇ ਆ ਵੀ ਚਲੋ ਟੀਮਾਂ ਤੇ ਚਲੋ ਇੱਕ ਸਾਹ ਦੀਆਂ, ਮਹਾਰਾਜ ਦੇ ਘਰ ਆਏ ਤੁਸੀਂ ਇੱਕ ਸੱਚੀ ਨੀਤ ਨਾਲ ਤੁਸੀਂ ਸੇਵਾ ਕਰੋ, ਪਰਮਾਤਮਾ ਕੋਲ ਜੋ ਮੰਗੋ ਤੁਹਾਨੂੰ ਆਉਂਦੇ ਸਾਲ ਜੇ ਨਾ ਮਿਲੇ ਤੇ ਫਿਰ ਤੁਸੀਂ ਕਹੋ ਵੀ ਹਾਂ ਚੀਜ਼ ਮਿਲਦੀ ਨਹੀਂ ਆ। ਇੱਥੇ ਮਹਾਰਾਜ ਘਰੋਂ ਜਿਹੜੀ ਚੀਜ਼ ਤੁਸੀਂ ਮੰਗੋਗੇ ਉਹ ਹੀ ਤੁਹਾਨੂੰ ਮਿਲੇਗੀ। ਸੱਚੇ ਦਿਲ ਨਾਲ, ਸ਼ਰਧਾ ਦੇ ਨਾਲ ਇੱਥੇ ਮਹਾਰਾਜ ਦੇ ਘਰ ਮੰਗੋ, ਤੁਹਾਨੂੰ ਸਭ ਕੁਝ ਹੀ ਮਿਲਦਾ। ਇਸੇ ਕਰਕੇ ਸਾਨੂੰ ਇਹ ਸੇਵਾ ਮਿਲਦੀ ਪਈ ਹੈ।
ਜਿੱਦਾਂ ਮੁਸ਼ਕਿਲ ਨਹੀਂ ਆਉਂਦੀ ਕਿਉਂਕਿ ਸੰਗਤ ਬਹੁਤ ਦੇਸ਼ ਵਿਦੇਸ਼ਾਂ ਤੋਂ ਵੀ ਇੱਥੇ ਪਹੁੰਚਦੀ ਹੈ, ਰਸ਼ ਬਹੁਤ ਜ਼ਿਆਦਾ ਹੋ ਜਾਂਦਾ।
ਚਲੋ ਮੁਸ਼ਕਲ ਤੇ ਕੀ ਆਉਣੀ ਆ, ਸਾਡਾ ਇਹ ਤੁਹਾਨੂੰ ਪਤਾ ਕੰਮ ਹੀ ਇਹੋ ਆ, ਤੇ ਤਰੀਕੇ ਨਾਲ ਹਰ ਇੱਕ ਇੱਥੇ ਪਿਆਰ ਨਾਲ ਬੰਦੇ ਨੂੰ ਆਪਾਂ ਡੀਲ ਕਰਦੇ ਆ, ਸਮਝਾਉਂਦੇ ਆ ਵੀ ਇਹ ਨਹੀਂ ਇਦਾਂ ਨਹੀਂ ਜੀ, ਇਦਾਂ ਨਹੀਂ, ਧੱਕਾ ਮੁੱਕੀ ਨਹੀਂ ਕਰਨੀ ਕਿਸੇ ਨੂੰ, ਇਹੀ ਪਿਆਰ ਨਾਲ ਹੀ ਸਮਝਾਉਣਾ ਵਾ। ਕੋਈ ਇਹ ਕਿਹੜਾ ਵੀ ਸਾਡਾ ਈਵੈਂਟ ਹੈ, ਮਹਾਰਾਜ ਦੇ ਘਰ ਸੇਵਾ ਕਰਨ ਆਏ ਆ। ਜੇ ਕਿਸੇ ਨੂੰ ਆਪਾਂ ਧੱਕਾ ਮੁੱਕੀ ਵੀ ਕਰਦੇ ਆ ਵੀ ਉਹਨਾਂ ਕੋਲ ਸੌਰੀ ਫੀਲ ਕਰਦੇ ਆ ਵੀ ਚਲੋ ਸਾਡਾ ਸੁਭਾਅ ਹੀ ਇਹ ਬਣ ਚੁੱਕਾ ਵਾ ਵੀ ਸਾਡਾ ਵੀ ਚਲੋ ਮੰਨ ਲਓ ਹਰ ਕੋਈ ਬੰਦਾ ਫੀਲ ਨਾ ਕਰੇ ਵੀ ਕਿਸੇ ਨੂੰ ਕੋਈ ਮੰਨ ਲਓ ਧੱਕਾ ਵੱਜੇ ਦੇ। ਅਸੀਂ ਇਹੋ ਕਹਿੰਦੇ ਵੀ ਮਹਾਰਾਜ ਦੇ ਘਰ ਆਏ, ਚਲੋ ਗਲਤੀ ਹੋ ਵੀ ਜਾਂਦੀ, ਬੱਚੇ ਸਮਝ ਕੇ ਸਾਨੂੰ ਮਾਫ ਕਰੋ ਵੀ ਕੋਈ ਗੱਲ ਨਹੀਂ, ਫਿਰ ਹਰ ਇੱਕ ਨੂੰ ਬੰਦੇ ਨੂੰ ਆਪ ਪਿਆਰ ਨਾਲ ਹੀ ਸਮਝਾਉਂਦੇ ਪਏ ਆ।
ਬਿਲਕੁਲ ਜੀ, ਦੇਖ ਸਕਦੇ ਹੋ ਹੁਣ ਫਰੂਟ ਦੇ ਜਿਹੜੇ ਸਟਾਲ ਲੱਗੇ ਹੋਏ ਨੇ, ਵਿਦੇਸ਼ਾਂ ਤੋਂ ਇਹ ਫਰੂਟ ਇੱਥੇ ਪਹੁੰਚਦਾ। ਇਸ ਫਰੂਟ ਦੀ ਵੀ ਜਿਹੜੀ ਆ ਕੀਮਤ ਵੀ ਉਹ ਲੱਖਾਂ ਦੇ ਵਿੱਚ ਹੁੰਦੀ ਆ, ਪਰ ਇਸ ਗੁਰਸਿੱਖ ਪਰਿਵਾਰ ਦੇ ਵੱਲੋਂ ਇਹੀ ਕਹਿਣ ਲੱਗਣਾ ਕਿ ਜਿਹੜੇ ਇੱਥੇ ਸ਼ਰਧਾਲੂ ਪਹੁੰਚਦੇ ਨੇ ਉਹ ਚੰਗਾ ਖਾਣ ਤੇ ਜਿਹੜਾ ਮਹਿਸੂਸ ਕਰਦੇ ਨੇ, ਕਿਉਂਕਿ ਜਨਮ ਦਿਹਾੜਾ ਬਹੁਤ ਬੜੀ ਧੂਮਧਾਮ ਨਾਲ ਲੋਕ ਵਿਦੇਸ਼ਾਂ ਦੇ ਵਿੱਚ ਮਨਾਉਂਦੇ ਨੇ। ਤੇ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਉਹ ਵੱਖਰੇ ਵੱਖਰੇ ਪ੍ਰਕਾਰ ਦਾ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਹੁੰਦਾ ਉਹ ਮਾਹੌਲ ਜਿਹੜਾ ਇੱਥੇ ਬਣਦਾ ਨਜ਼ਰ ਆਉਂਦਾ। ਤੇ ਆਹ ਦੇਖ ਸਕਦੇ ਹੋ ਕਿ ਜਦੋਂ ਤੁਸੀਂ ਕਿਸੇ ਵੱਡੇ ਫਾਰਮ ਦੇ ਵਿੱਚ ਜਾਂਦੇ ਹੋ ਤੇ ਇਦਾਂ ਜਿਹੜਾ ਕਿ ਉਹਨਾਂ ਦੇ ਵੱਲੋਂ ਸਟਾਲ ਲਗਾਏ ਹੁੰਦੇ ਨੇ, ਇਦਾਂ ਹੀ ਸਟਾਲ ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਪਰ ਲਗਾਏ ਹੋਏ ਨੇ। ਤੇ ਇੱਕ ਖੁਸ਼ੀ ਉਹ ਗੁਰਸਿੱਖ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਮਿਲਦੀ ਆ ਕਿ ਇਹ ਲੰਗਰ ਲਗਾ ਕੇ। ਤਾਂ ਜਿਹੜੀਆਂ ਲੰਬੇ ਕਤਾਰ ਦੇ ਵਿੱਚ ਲਾਈਨਾਂ ਵੀ ਜਿਹੜੀਆਂ ਉਹ ਵੀ ਦਿਖਾਉਣਾ ਚਾਹੂੰਗਾ ਮੈਂ ਕੈਮਰਾ ਪਰਸਨ ਨੂੰ ਕਿ ਲਾਈਨਾਂ ਦਿਖਾਈਆਂ ਜਾਣ ਕਿ ਜਿੱਥੇ ਸਟਾਲ ਲੱਗੇ ਹੋਏ ਨੇ ਉੱਥੇ ਹੀ ਜਿਹੜੇ ਸੰਗਤਾਂ ਦੇ ਵਿੱਚ ਵੀ ਅੱਜ ਸਦੋ ਧੰਨ ਧੰਨ ਬਾਬਾ ਦੀਪ ਸਿੰਘ ਦੀ ਤਸਵੀਰ ਵੀ ਇਸ ਸਟਾਲਾਂ ਦੇ ਵਿੱਚ ਲਗਾਈ ਹੋਈ ਆ। ਤੇ ਕਿਉਂਕਿ ਇਹ ਇੱਕ ਮਨੋਂ ਤੇ ਦਿਲੋਂ ਸੇਵਾ ਜਿਹੜੀ ਕੀਤੀ ਜਾਂਦੀ ਆ, ਤੇ ਇਹ ਪਰਿਵਾਰ ਗੁਪਤ ਆਪਣਾ ਨਾਮ ਰੱਖਦਾ ਵਾ, ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਜਾਂਦੀ ਆ ਕਿ ਅਸੀਂ ਇਹ ਗੁਪਤ ਸੇਵਾ ਇਹ ਜਿਹੜਾ ਕਰਦੇ ਆ। ਭਾਈ ਸਾਹਿਬ, ਇਹ ਸਟਾਲ ਜਿਹੜੇ ਲੱਗੇ ਇੱਕ ਵਿਆਹ ਵਾਲਾ ਮਾਹੌਲ ਹੀ ਹੋ ਜਾਂਦਾ
ਜੀ। ਇਹ ਇਹ ਪੂਰਾ ਵਿਆਹ ਵਾਲਾ ਸਿਸਟਮ ਤੇ ਚੱਲਦਾ ਜੀ, ਮਹਾਰਾਜ ਦੇ ਘਰ ਵਿਆਹ ਹੀ ਚੱਲਦਾ ਇੱਥੇ ਮਹਾਰਾਜ ਦੇ ਘਰ ਪੂਰੀਆਂ ਸੰਗਤਾਂ ਆਉਂਦੀਆਂ।
ਹੂੰ ਵਿਆਹ ਹੀ ਚੱਲਦਾ।
ਵੇਖੋ ਤੁਹਾਡੇ ਸਾਹਮਣੇ ਫਰੂਟ ਲੱਗਾ, ਬਾਬਾ ਜੀ ਦਾ ਅੱਜ ਜਨਮ ਦਿਨ ਸੀ ਅੱਜ, ਤੇ ਪੂਰੀ ਧੂਮਧਾਮ ਨਾਲ ਮਨਾ ਰਹੇ ਆ ਤੇ ਸੇਵਾ ਪੂਰੀ ਚੱਲ ਰਹੀ ਆ।
ਹੂੰ ਹੂੰ ਅੱਛਾ, ਇਹ ਚਾਰ ਦਿਨ ਤੁਸੀਂ ਸੇਵਾ ਨਿਭਾਉਂਦੇ ਸਰ?
ਇਹ ਵੀ ਹਾਂ, ਸੇਵਾ ਚੱਲਦੀ ਪੂਰੀ। ਅਸੀਂ ਕੋਲੋਂ ਦੇ ਮਹਾਰਾਜ ਕਰਵਾਉਣ ਵਾਲਾ ਦੇਖੋ ਜੀ, ਇਹ ਵੀ ਜਿਹੜੀ ਸੇਵਾ ਨਾ ਇਹ ਕਰਮਾਂ ਭਾਗਾਂ ਨੂੰ ਨਹੀਂ ਮਿਲਦੀ ਜੋ, ਇਹ ਸਹੀ ਗੱਲ ਜੋ ਇਹ ਮਹਾਰਾਜ ਹਰ ਸਾਲ ਦੀ ਸੇਵਾ ਦਿੰਦਾ ਵਾ, ਕਰੀਦੀ ਆ।
ਮਹਾਰਾਜ ਕਰਾਉਣ ਵਾਲਾ। ਹੂੰ ਬਿਲਕੁਲ ਜੀ, ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸੇਵਾ ਹੈਗੀ ਉਹ ਸੇਵਾ ਜਿਹੜੇ ਨਿਭਾਉਂਦੇ ਨਜ਼ਰ ਆ ਰਹੇ ਨੇ। ਇਹ ਗੱਲਬਾਤ ਵੀ ਅਸੀਂ ਕੀ ਕਹਿਣਾ ਚਾਹੋਗੇ, ਅੱਜ ਜਨਮ ਦਿਹਾੜੇ ਤੇ ਪਹੁੰਚੇ ਗੁਰਦੁਆਰੇ ਜੀ?
ਹਾਂਜੀ, ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਨੂੰ ਜਨਮ ਦਿਨ ਤੇ। ਤੇ ਇੱਥੇ ਬਹੁਤ ਹੀ ਜ਼ਿਆਦਾ ਸਿੱਖ ਧਰਮ ਦੇ ਵਿੱਚ ਸ਼ਰਧਾਲੂ ਭਿੱਖੀਵਿੰਡ ਬਲਾਕ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਨਾਲ ਸੇਵਾ ਕਰ ਰਹੇ ਨੇ।
ਇਹ ਲੱਗਦਾ ਕਿ ਤੁਸੀਂ ਹਰ ਸਾਲ ਆਉਂਦੇ ਇੱਥੇ?
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਹਰ ਸਾਲ ਆਉਂਦੇ ਨੇ।
ਲੱਗਦਾ ਕਿ ਇੱਕ ਪਰਿਵਾਰ ਦੇ ਵੱਲੋਂ, ਗੁਰਸਿੱਖ ਪਰਿਵਾਰ ਆ ਜਿਨ੍ਹਾਂ ਦੇ ਵੱਲੋਂ ਇਹ ਲੰਗਰ ਲਗਾਏ ਜਾਂਦੇ ਨੇ, ਕਿੱਦਾਂ ਦਾ ਲੱਗਦਾ ਕਿ ਵਿਆਹ ਵਾਲਾ ਮਾਹੌਲ ਹੋ ਜਾਂਦਾ ਜੀ?
ਹਾਂਜੀ ਹਾਂਜੀ, ਵਿਆਹ ਵਾਲਾ ਮਾਹੌਲ ਬਹੁਤ ਜ਼ਿਆਦਾ ਇੰਝ ਲੱਗਦਾ ਵੀ ਜਿੱਦਾਂ ਵਿਆਹ ਨਾਲੋਂ ਵੀ ਵੱਧ ਕੇ, ਵਿਆਹ ਦੇ ਵਿੱਚ ਤੇ ਕੁਛ ਨਾ ਕੁਛ ਹੋਰ ਹੋ ਜਾਂਦਾ ਏ, ਲੇਕਿਨ ਨਹੀਂ, ਇੱਥੇ ਹਰ ਇੱਕ ਦੀ ਸ਼ਰਧਾ ਏ ਤੇ ਹਰ ਇੱਕ ਬੜੀ ਸ਼ਰਧਾ ਦੇ ਨਾਲ ਮਤਲਬ ਆਪਣਾ ਸਾਰਾ ਹੀ ਪ੍ਰੋਗਰਾਮ ਕਰਦੇ ਨੇ।
ਬਿਲਕੁਲ ਜੀ, ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵਿਚਾਰੇ ਦੇ ਵਿੱਚ ਇੱਕ ਖੁਸ਼ੀ ਹੈਗੀ ਆ ਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਜਿਹੜਾ ਵਿਆਹ ਵਾਲਾ ਮਾਹੌਲ ਜਿਹੜਾ ਇੱਥੇ ਬਣ ਜਾਂਦਾ। ਇਸ ਟੀਮ ਦੇ ਵਿੱਚ ਤੇ ਇਸ ਲੰਗਰ ਦੇ ਵਿੱਚ ਇੱਕ ਟੀਮ ਵਰਕ ਹੁੰਦਾ ਵਾ ਕਿ ਜਿੱਥੇ ਡੋਸੇ ਬਣ ਰਹੇ ਨੇ, ਚਾਂਪਾਂ ਬਣ ਰਹੀਆਂ ਨੇ, ਫਰੂਟ ਬਣ ਰਿਹਾ, ਉਹ ਵੱਖਰੀਆਂ ਵੱਖਰੀਆਂ ਟੀਮਾਂ ਆਪਣੀਆਂ ਜਿਹੜੀਆਂ ਕਿ ਸੇਵਾ ਨਿਭਾ ਰਹੀਆਂ। ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਸਾਹਿਬ ਸਿੰਘ, ਨਿਊ ਚਾਵਲਾ ਫਰੂਟ ਤੋਂ।
ਚਾਵਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਲੰਬੇ ਸਮੇਂ ਤੋਂ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਪਰ ਇਹ ਗੁਰਸਿੱਖ ਐਸਾ ਪਰਿਵਾਰ ਹੈਗਾ ਜਿਹੜਾ ਮੀਡੀਆ ਦੇ ਸਾਹਮਣੇ ਨਹੀਂ ਖੁੱਲ ਕੇ ਆ ਰਿਹਾ।
ਨਹੀਂ ਨਹੀਂ ਆਉਂਦਾ ਜੀ, ਗੁਪਤ ਸੇਵਾ ਰੱਖਦੇ ਜੀ, ਬਹੁਤ ਤਗੜੀ ਸੇਵਾ ਕਰਦੇ ਆ।
ਹੂੰ
ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਭਾਜੀ ਨੂੰ ਤੰਦਰੁਸਤੀ ਪਰਮਾਤਮਾ ਬਲ ਬੁੱਧੀ ਬਖਸ਼ਣ, ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਿਣ।
ਇਹ ਕਿੰਨੇ ਪ੍ਰਕਾਰ ਦਾ ਜਿਹੜਾ ਫਰੂਟ ਦਾ ਲੰਗਰ ਲੱਗਦਾ ਜੀ?
ਫਰੂਟ ਸਰ ਇੱਥੇ ਹੈਗਾ ਸੱਤ ਤਰ੍ਹਾਂ ਦਾ ਫਰੂਟ ਜੇ, ਜਿਹੜਾ ਟੋਟਲੀ ਐਗਜ਼ੋਟਿਕ ਹੈ, ਟੋਟਲੀ ਆਰਗੈਨਿਕ ਹੈ। ਕਿਸੇ ਵੀ ਤਰ੍ਹਾਂ ਦਾ ਫਰੂਟ ਨੂੰ ਮਸਾਲਾ ਨਹੀਂ ਲੱਗਾ, ਕਿਸੇ ਵੀ ਤਰ੍ਹਾਂ ਦਾ ਫਰੂਟ ਦੇ ਵਿੱਚ ਕੁਆਲਿਟੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਰੱਖੀ ਭਾਜੀ ਨੇ।
ਹੂੰ
ਉਹ ਕਹਿੰਦੇ ਇਸ ਤਰ੍ਹਾਂ ਦਾ ਫਰੂਟ ਹੋਣਾ ਚਾਹੀਦਾ ਜਿਵੇਂ ਇੱਕ ਵਿਆਹ ਸ਼ਾਦੀ ਦੇ ਵਿੱਚ ਫਰੂਟ ਖਵਾਇਆ ਜਾਂਦਾ, ਜਿਹੜਾ ਬਹੁਤ ਹਾਈ ਲੈਵਲ ਤੇ ਜਿਹੜਾ ਕੰਮ ਹੁੰਦਾ, ਉਸੇ ਤਰ੍ਹਾਂ ਦਾ ਕੰਮ ਕਰਵਾਉਂਦੇ ਨੇ, ਉਸੇ ਤਰ੍ਹਾਂ ਟੀਮ ਵਰਕ ਕਰਾਉਂਦੇ ਨੇ, ਉਸੇ ਤਰ੍ਹਾਂ ਡਿਸਪਲਿਨ ਦੇ ਵਿੱਚ ਕੰਮ ਕਰਾਉਂਦੇ ਨੇ, ਉਸੇ ਤਰ੍ਹਾਂ ਹਾਈਜੈਨਿਕ ਤਰੀਕੇ ਨਾਲ ਕੰਮ ਕਰਾਉਂਦੇ ਨੇ।
ਸਫਾਈ ਦਾ ਬਿਲਕੁਲ ਧਿਆਨ ਰੱਖਿਆ ਜਾਂਦਾ ਇਸ ਲੰਗਰ 'ਚ।
ਸਫਾਈ ਭਾਜੀ ਹਰ ਅੱਧੇ ਘੰਟੇ ਘੰਟੇ ਬਾਅਦ ਸਫਾਈ ਹੁੰਦੀ ਹੈ, ਹਰ ਅੱਧੇ ਘੰਟੇ ਬਾਅਦ ਸਫਾਈ ਹੁੰਦੀ ਹੈ। ਜਿਹੜੇ ਪ੍ਰੋਪਰ ਟੀਮ ਕਟਿੰਗ ਕਰਦੀ ਹੈ, ਪ੍ਰੋਪਰ ਗਲਵਜ਼ ਪਾਏ ਹੁੰਦੇ ਨੇ। ਜਿਹੜੀ ਟੀਮ ਵਰਤਾਉਂਦੀ ਹੈ, ਪ੍ਰੋਪਰ ਗਲਵਜ਼ ਪਾਏ ਹੁੰਦੇ ਨੇ। ਜਿਹੜੀ ਟੀਮ ਅੱਗੋਂ ਪਰਾਤਾਂ ਬਣਾਉਂਦੀ, ਪ੍ਰੋਪਰ ਗਲਵਜ਼ ਪਾਏ ਹੁੰਦੇ ਨੇ।
ਹੂੰ ਤੇ ਤੁਸੀਂ ਕਿੰਨਾ ਆਪਣੇ ਵਾਲੇ ਭਾਗਾਂ ਵਾਲਾ ਸਮਝਦੇ ਹੋ ਕਿ ਇਹ ਸੇਵਾ ਤੁਹਾਨੂੰ ਵੀ ਮਿਲੀ ਹੈ ਇੱਕ ਹਿਸਾਬ ਦੀ?
ਇਸ ਤੋਂ ਵੱਧ ਸਫਾਈ ਹਾਈਜੈਨਿਕ ਕੀ ਹੋ ਸਕਦੀ ਹੈ? ਹਨਾ, ਗੁਰੂ ਸਾਹਿਬ ਦੀ ਇੰਨੀ ਕਿਰਪਾ ਸੀ ਤੇ ਚਲੋ ਪੈਸੇ ਲੈ ਕੇ ਸੇਵਾ ਕਰਦੇ ਆ, ਤੇ ਉਹ ਗੁਰੂ ਸਾਹਿਬ ਦੀ ਉਸ ਪਰਿਵਾਰ ਤੇ ਕਿੰਨੀ ਕਿਰਪਾ ਹੋਏਗੀ ਦੱਸੋ ਤੁਸੀਂ।
ਹਾਂ,
ਉਸ ਪਰਮਾਤਮਾ ਅਨੋਖੇ ਅਮਰ ਸ਼ਹੀਦ ਪਾਵਨ ਪਵਿੱਤਰ ਦਿਹਾੜੇ ਦੀਆਂ ਮਤਲਬ ਇੰਨੀ ਕਿਰਪਾ ਹਰ ਸਾਲ। ਇੱਕ ਬੰਦਾ ਜਿਵੇਂ ਵਿਆਹ ਦੇ ਵਿੱਚ ਕਹਿੰਦਾ ਪੰਜਾਹ ਲੱਖ ਕਰੋੜ ਰੁਪਈਆ, ਦੋ ਕਰੋੜ ਰੁਪਈਆ ਲੱਗਣਾ ਇੱਕ ਇੱਕ ਵਾਰੀ ਧੀ ਪੁੱਤਰ ਦਾ ਵਿਆਹ ਕਰਨਾ, ਤੇ ਇੱਥੇ ਹਰ ਸਾਲ ਪਰਮਾਤਮਾ ਦੀ ਕਿਰਪਾ ਨਾਲ ਵੱਖੋ ਵੱਖ ਤਰ੍ਹਾਂ ਦੇ ਸਟਾਲ, ਵੱਖੋ ਵੱਖ ਤਰ੍ਹਾਂ ਦਾ ਫਰੂਟ, ਵੱਖੋ ਵੱਖ ਤਰ੍ਹਾਂ ਦੀਆਂ ਚਾਂਪਾਂ, ਵੱਖੋ ਵੱਖ ਤਰ੍ਹਾਂ ਦੇ ਡੋਸੇ, ਟਿੱਕੀਆਂ, ਚਾਟ, ਕਈ ਕੁਛ ਤਰ੍ਹਾਂ ਦਾ ਅਨੁਮਾਨ ਨਹੀਂ ਲਗਾਇਆ ਜਾਂਦਾ ਕਿੰਨੇ ਤਰ੍ਹਾਂ ਦਾ ਲੰਗਰ ਲੱਗਦਾ ਜੀ ਇਹਨਾਂ ਚਾਰ ਦਿਨਾਂ ਦੇ ਵਿੱਚ।
ਹਾਂ ਬਿਲਕੁਲ। ਖੁਸ਼ੀ
ਪੱਚੀ, ਛੱਬੀ, ਸਤਾਈ, ਅਠਾਈ ਲੱਖਾਂ ਦੁਨੀਆ ਲੰਗਰ ਛਕਦੀਆਂ ਔਰ ਸੀਸਾਂ ਦਿੰਦੀਆਂ ਮਨੋਂ ਕਿ ਵਾਕਈ ਜੇ ਕੋਈ ਚੀਜ਼ ਕੋਈ ਖਵਾ ਰਿਹਾ, ਇੱਕ ਸਾਫ਼ ਤਰੀਕੇ ਨਾਲ ਚੀਜ਼ ਖਵਾ ਰਿਹਾ, ਇੱਕ ਤਰੀਕੇ ਦੇ ਨਾਲ, ਇੱਕ ਸਲੀਕੇ ਦੇ ਨਾਲ ਗੁਰੂ ਘਰ ਦੀਆਂ ਸੰਗਤਾਂ ਨੂੰ ਲੰਗਰ ਦਿੱਤਾ ਜਾ ਰਿਹਾ।
ਇਹ ਲੱਗਦਾ ਕਿ ਇਹ ਇੱਕ ਆਸਾ ਹੈਗੀ ਗੁਰਸਿੱਖ ਪਰਿਵਾਰ ਦੀ।
ਮਤਲਬ ਮਤਲਬ ਉਹਨੇ ਮਤਲਬ ਇੱਕ ਆਹੀ ਪ੍ਰਗਟ ਨਹੀਂ ਕਰ ਸਕਦੇ ਕਿ ਉਹ ਗੁਰਸਿੱਖ ਪਰਿਵਾਰ ਦੇ ਵਿੱਚ ਕਿੰਨੀ ਮਨਸ਼ਾ, ਕਿੰਨੀ ਪਿਆਰ ਬਾਬਾ ਦੀਪ ਸਿੰਘ ਦੇ ਪ੍ਰਤੀ ਹੋਏਗਾ, ਜਿਹੜਾ ਆਪਣਾ ਨਾਮ ਤੱਕ ਨਹੀਂ ਦੱਸਦੇ, ਕਿ ਆਪਣਾ ਫੇਵਰ ਤੱਕ ਨਹੀਂ ਦੱਸਦੇ ਕਿ ਇਹੀ ਸੇਵਾ ਕਰਦੇ। ਨਹੀਂ ਤੇ ਬੰਦਾ ਇੱਕ ਕਿਸੇ ਨੂੰ, ਅੱਜ ਕੱਲ ਦਾ ਮੀਡੀਆ ਤੁਸੀਂ ਵੇਖੋਗੇ, ਕੋਈ ਕਿਸੇ ਨੂੰ ਪੰਜ ਸੌ, ਸੌ ਰੁਪਈਆ, ਦੋ ਸੌ ਰੁਪਈਆ ਜਾਂ ਕੋਈ ਸੰਤਰੇ ਕਿਸੇ ਨੂੰ ਦਿੰਦਾ ਜਾਂ ਕੇਲੇ ਕਿਲੋ ਦੋ ਕਿਲੋ ਦਿੰਦਾ, ਉਹ ਵੀਡੀਓ ਇੰਸਟਾਗ੍ਰਾਮ ਤੇ ਪਹਿਲੇ ਪਾਉਂਦਾ, ਸਨੈਪਚੈਟ ਤੇ ਪਹਿਲੇ ਪਾਉਂਦਾ ਕਿ ਮੈਂ ਇਹ ਚੀਜ਼ ਵੰਡੀ ਹੈ।
ਹਾਂ ਬਿਲਕੁਲ, ਉਹ ਵੀ ਵੀਡੀਓ ਪਾ ਦਿੰਦੇ ਆ।
ਇੱਥੇ ਕਰੋੜਾਂ ਰੁਪਏ ਦਾ ਲੰਗਰ ਲਾਇਆ ਜਾ ਰਿਹਾ, ਪਰ ਫਿਰ ਵੀ ਆਪਣੇ ਆਪ ਨੂੰ ਗੁਪਤ ਰੱਖਿਆ ਜਾ ਰਿਹਾ। ਕਿੰਨੀ ਉਸ ਪਰਿਵਾਰ ਤੇ ਕਿਰਪਾ ਹੋਏਗੀ।
ਬਸ ਇੰਨਾ ਪਤਾ ਕਿ ਉਹ ਕਿ ਉਹ ਅੰਮ੍ਰਿਤਸਰ ਦਾ ਪਰਿਵਾਰ, ਬਸ ਇੰਨਾ ਪਤਾ।
ਅੰਮ੍ਰਿਤਸਰ ਦਾ ਪਰਿਵਾਰ ਏ, ਮਨ ਨੀਵਾਂ ਤੇ ਮੱਤ ਉੱਚੀ।
ਹੂੰ
ਅਰਦਾਸ ਦੇ ਵਿੱਚ ਕਹਿੰਦਾ ਜਾ ਰਿਹਾ ਕਿ ਮਨ ਨੀਵਾਂ ਮੱਤ ਉੱਚੀ ਏ। ਇਸ ਪਰਮਾਤਮਾ ਦੀ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹਾਜ਼ਰ ਨਾਜ਼ਰ ਜਿਹੜੇ ਪਾਤਸ਼ਾਹ ਨੇ, ਕਿੰਨੀ ਕਿਰਪਾ ਹੋਏਗੀ ਉਸ ਪਰਿਵਾਰ ਦੇ ਉੱਪਰ ਜਿਹੜਾ ਆਪਣਾ ਨਾਮ ਤੱਕ ਨਹੀਂ ਲੈਂਦੇ, ਮੀਡੀਆ ਦੇ ਸਾਹਮਣੇ ਨਹੀਂ ਆਉਂਦੇ। ਇੰਨੀ ਸੇਵਾ, ਇੰਨੀ ਮੈਨੇਜਮੈਂਟਿੰਗ, ਦਿਨ ਰਾਤ ਚਾਰ ਦਿਨ ਚਾਰ ਦਿਨ ਜਿਹੜੀ ਸੇਵਾ ਚੱਲਦੀ, ਇਹਦੇ ਪਿੱਛੇ ਵੇਖੋ ਜਿਹੜਾ ਵਰਕ ਸ਼ੁਰੂ ਕਰਦੇ ਨੇ ਉਹ ਇੱਕ ਮਹੀਨਾ ਪਹਿਲੇ ਸ਼ੁਰੂ ਕਰਦੇ ਨੇ। ਅੱਜ ਵੇਖੋ, ਅੱਜ ਦੀ ਸੇਵਾ ਚਾਰ ਦਿਨ ਉਹਨੂੰ ਖਵਾਉਣਾ ਵਾ, ਫਿਰ ਇਹਨਾਂ ਨੂੰ ਮੈਨੇਜਮੈਂਟਿੰਗ ਕਰਨੀ ਹੈ। ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ, ਲੱਖਾਂ ਰੁਪਏ ਦਾ ਕਾਰੋਬਾਰ ਛੱਡ ਕੇ, ਲੱਖਾਂ ਰੁਪਏ ਦੀਆਂ ਕਮਾਈਆਂ ਛੱਡ ਕੇ ਗੁਰੂ ਘਰ ਆਉਂਦੇ ਨੇ, ਸੇਵਾ ਦਿਲੋਂ ਨਿਭਾਉਂਦੇ ਨੇ। ਇਹਨਾਂ ਚਾਰ ਦਿਨਾਂ ਦੇ ਵਿੱਚ ਕੋਈ ਕੰਮ ਵੀ ਨਹੀਂ ਕਰਦੇ ਉਹ।
ਹੂੰ ਬਿਲਕੁਲ ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਰੂਲਾਂ ਦੇ ਹਿਸਾਬ ਦੇ ਨਾਲ ਲਾਈਨਾਂ ਬਣਾਉਂਦੇ ਨੇ। ਇਸ ਲਾਈਨ ਦੇ ਵਿੱਚ ਬੱਚੇ, ਬਜ਼ੁਰਗ, ਵੱਖਰੇ ਵੱਖਰੀਆਂ ਲਾਈਨਾਂ ਬਣਾਈਆਂ ਨੇ ਤੇ ਇਸ ਲਾਈਨਾਂ ਦੇ ਵਿੱਚ ਆ ਕੇ ਜਿਹੜਾ ਕਿ ਫਰੂਟ ਜਾਂ ਵੱਖਰੇ ਵੱਖਰੇ ਪ੍ਰਕਾਰ ਦਾ ਜਿਹੜਾ ਲੰਗਰ ਲੱਗਦੇ ਨੇ, ਕਿਉਂਕਿ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਆ ਉਹ ਇੱਥੇ ਦੇਖਣ ਨੂੰ ਜਿਹੜਾ ਮਿਲਦਾ। ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਪਰ ਕਈ ਰੂਹਾਂ ਇੱਥੇ ਆ ਕੇ ਲੰਗਰ ਛਕਦੀਆਂ ਨੇ, ਫਰੂਟ ਖਾਂਦੀਆਂ ਨੇ ਤੇ ਕਈ ਦਿਲੋਂ ਸੇਵਾ ਵੀ ਨਿਭਾਉਂਦੇ ਨੇ। ਗੱਲਬਾਤ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਸੇਵਾ ਕਰਦੇ ਹਾਂ, ਹਰ ਸਾਲ ਆਉਂਦੇ ਹਾਂ। ਸਾਨੂੰ ਤਕਰੀਬਨ ਛੇ ਸਾਲ ਹੋ ਗਏ ਜੇ ਇੱਥੇ ਸੇਵਾ ਕਰਦਿਆਂ ਨੂੰ।
ਜੀ।
ਅਸੀਂ ਹਰ ਸਾਲ ਆਉਂਦੇ ਹਾਂ। ਮੈਂ ਵੀ ਜੌਬ ਕਰਦੀ ਹਾਂ ਤੇ ਉੱਥੋਂ ਛੁੱਟੀਆਂ ਲੈ ਕੇ ਅਸੀਂ ਇੱਥੇ ਜ਼ਰੂਰ ਹਾਜ਼ਰੀ ਭਰਨ ਆਉਂਦੇ ਹਾਂ ਜੀ।
ਅੱਛਾ ਜੀ। ਅੱਛਾ, ਪਰ ਕਿੱਦਾਂ ਲੱਗਦਾ ਕਿ ਇੱਕ ਕਹਿੰਦੇ ਕਿ ਜੋ ਸੇਵਾ ਕਰੀਦੀ ਨਾ, ਕਈ ਰੱਬ ਵਰਗੀਆਂ ਰੂਹਾਂ ਮਿਲਦੀਆਂ ਨੇ,
ਹਾਂਜੀ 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 ਇਹ ਤੇ ਗੱਲ ਹੈ।
ਕਿੰਨੀ ਖੁਸ਼ੀ ਮਿਲਦੀ ਜੀ?
ਹਾਂਜੀ, ਬਹੁਤ ਜ਼ਿਆਦਾ। ਸਾਨੂੰ ਇੱਥੇ ਮਾਨਤਾ ਹੀ ਬੜੀ ਆ, ਅਸੀਂ ਆਣਾ ਹੀ ਆਣਾ ਇੱਥੇ।
ਹੂੰ
ਹਰ ਸਾਲ ਅਸੀਂ ਆਉਂਦੇ ਹਾਂ ਔਰ ਚਾਰ ਦਿਨ ਇੱਥੇ ਹੀ ਰਹਿੰਦੇ ਹਾਂ ਅਸੀਂ।
ਤੇ ਕਹਿੰਦੇ ਕਿ ਉਹ ਜਿਹੜਾ ਅੱਛਾ, ਚਾਰ ਦਿਨ ਤੁਸੀਂ ਇੱਥੇ ਰਹੋਗੇ।
ਹਾਂਜੀ, ਇੱਥੇ ਹੀ ਰਹਿੰਦੇ ਹਾਂ ਜੀ।
ਅਸੀਂ ਕੋਣ ਲਿਆਉਣ ਵਾਲੇ,
ਹੂੰ
ਇਹ ਬਾਬਾ ਜੀ ਲਿਆਉਂਦੇ ਜੇ, ਬਾਬਾ ਜੀ ਲਿਆਉਂਦੇ ਜੇ ਸਾਨੂੰ,
ਇਹ ਲਿਆਉਣ ਵਾਲਾ ਮਹਾਰਾਜ ਆ।
ਹੂੰ
ਔਰ ਸਾਨੂੰ ਇਸ ਦਿਨ ਦੀ ਉਡੀਕ ਹੁੰਦੀ ਆ ਹਰ ਸਾਲ।
ਬਿਲਕੁਲ ਜੀ, ਇਹ ਤਸਵੀਰਾਂ ਦਿਖਾਉਣੀਆਂ ਬਹੁਤ ਜ਼ਰੂਰੀ ਸੀ ਕਿ ਕਈ ਲੋਕ ਚਾਰ ਦਿਨ ਛੁੱਟੀ ਕਰਕੇ ਇਸ ਲੰਗਰ ਦੇ ਵਿੱਚ ਸੇਵਾ ਨਿਭਾਉਂਦੇ ਨੇ। ਆ ਦੇਖ ਸਕਦੇ ਹੋ ਕਿ ਲੰਬੀ ਕਤਾਰ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ, ਲੰਬੀ ਕਤਾਰ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। ਦੇਸ਼ ਵਿਦੇਸ਼ ਤੋਂ ਲੋਕ ਇਸ ਲੰਗਰ ਦੇ ਵਿੱਚ ਪਹੁੰਚਦੇ ਨੇ ਸੇਵਾ ਨਿਭਾਉਣ ਵਾਸਤੇ, ਪਰ ਉਹ ਪਿਛਲੇ ਲੰਬੇ ਸਮੇਂ ਤੋਂ ਗੁਰਸਿੱਖ ਪਰਿਵਾਰ ਜਿਹੜਾ ਕਿ ਮੀਡੀਆ ਦੇ ਸਾਹਮਣੇ ਤੱਕ ਨਹੀਂ ਆਇਆ, ਪਰ ਗੁਪਤ ਲੰਗਰ ਉਹਨਾਂ ਦੇ ਵੱਲੋਂ ਇਹ ਲਗਾਇਆ ਜਾਂਦਾ।
ਪਿੱਛੋਂ ਜਿੱਥੇ ਕਿ ਗੁਰਸਿੱਖ ਪਰਿਵਾਰ ਪਿਛਲੇ ਦਸ ਸਾਲ ਤੋਂ ਸੇਵਾ ਨਿਭਾ ਰਿਹਾ, ਪਰ ਇਹ ਵੀ ਟੀਮ ਜਿਹੜੀ ਆ ਕਿ ਉਹਨਾਂ ਦੇ ਨਾਲ ਸੇਵਾ ਨਿਭਾਉਂਦੀ ਆ, ਜਿਹਦੇ ਵੱਲੋਂ ਵੀਹ ਤੋਂ ਦੋ ਸੌ ਜਿਹੜਾ ਇਹਨਾਂ ਦਾ ਮੁਲਾਜ਼ਮ ਜਿਹੜਾ ਲੱਗਦਾ, ਜਿਹਦੇ ਵਿੱਚ ਬੀਬੀਆਂ ਵੀ ਜਿਹੜੀ ਇੱਥੇ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ, ਸੇਵਾ ਨਿਭਾਉਂਦੇ ਤੁਸੀਂ?
ਵੀਰ ਜੀ, ਸਾਨੂੰ ਦੋ ਤਿੰਨ ਸਾਲ ਹੋ ਗਏ ਮੈਨੂੰ ਇੱਥੇ ਆਂਦੇ ਨੂੰ।
ਹੂੰ
ਹਾਂਜੀ, ਬਾਬਾ ਜੀ ਨੇ ਬੜਾ ਕੁਝ ਦਿੱਤਾ ਆਪਾਂ ਨੂੰ।
ਹੂੰ
ਸੇਵਾ ਕਰਨੀ ਆਈਦਾ ਬਸ।
ਕਿੱਦਾਂ ਲੱਗਦਾ ਕਿ
ਬਹੁਤ ਵਧੀਆ ਲੱਗਦਾ ਵੀਰੇ।
ਚਾਰ ਦਿਨ ਫਿਰ ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਚਾਰ ਦਿਨ।
ਚਾਰ ਦਿਨ ਸੇਵਾ।
ਹਾਂਜੀ, ਇਸ ਵਾਰ ਇੱਕ ਦਿਨ ਵਧਾਤਾ, ਉੱਦਾਂ ਤਿੰਨ ਦਿਨ ਹੁੰਦਾ ਹੈ।
ਅੱਛਾ, ਤਿੰਨ ਦਿਨ।
ਹਾਂਜੀ।
ਬਿਲਕੁਲ ਜੀ, ਚਾਰ ਦਿਨ ਇਹ ਸੇਵਾ ਨਿਭਾਈ ਜਾਂਦੀ ਇਹਨਾਂ ਦੇ ਵੱਲੋਂ। ਤੇ ਇਹ ਜੇ ਵੇਖਿਓ ਵਿਆਹ ਵਾਲਾ ਇੱਕ ਮਾਹੌਲ ਆ, ਜਿੱਦਾਂ ਤੁਸੀਂ ਵਿਆਹ ਦੇ ਵਿੱਚ ਜਾਂਦੇ ਹੋ, ਸਟਾਲ ਲੱਗੇ ਹੁੰਦੇ ਆ, ਡੋਸੇ ਹੁੰਦੇ ਆ, ਆਈਸਕ੍ਰੀਮਾਂ ਹੁੰਦੀਆਂ ਨੇ, ਫਰੂਟ ਹੁੰਦਾ, ਉਹ ਹਰ ਇੱਕ ਚੀਜ਼ ਲੰਗਰ ਦੇ ਵਿੱਚ ਨਿਭਾਈ ਜਾਂਦੀ ਆ। ਤੇ ਜਿਨ੍ਹਾਂ ਦੇ ਵੱਲੋਂ ਡਿਊਟੀ ਜਿਹੜੀ ਨਿਭਾਈ ਜਾਂਦੀ ਆ ਕਿ ਕਿੰਨੇ ਸਟਾਲ ਡੋਸੇ ਦੇ ਲੱਗੇ, ਉਹ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਜੀ?
ਹਾਂਜੀ, ਬੋਲੋ।
ਕੀ ਨਾਮ ਹੈ ਜੀ?
ਦੀਪਕ ਕੁਮਾਰ।
ਦੀਪ ਕੁਮਾਰ ਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ ਇੱਥੇ?
ਇਹ ਸਾਨੂੰ ਤੀਜਾ ਤੀਜਾ ਸਾਲ ਹੈ।
ਤੀਜਾ ਸਾਲ ਹੈ।
ਹਾਂਜੀ।
ਕਿੰਨੇ ਡੋਸੇ ਦੇ ਸਟਾਲ ਲੱਗੇ?
ਇਹ ਲੱਗੇ ਜੀ ਬੱਤੀ ਮਸ਼ੀਨਾਂ ਲੱਗੀਆਂ।
ਅੱਛਾ, ਬੱਤੀ ਮਸ਼ੀਨਾਂ ਲੱਗੇ।
ਹਾਂਜੀ।
ਤੇ ਕਾਰੀਗਰ ਕਿੰਨੇ ਲੱਗਦੇ ਆ ਜੀ?
ਕਾਰੀਗਰ ਪੈਂਤੀ ਜੀ।
ਅੱਛਾ, ਕਾਰੀਗਰ। ਇਹ ਲੱਗਦਾ ਕਿ ਕਿੰਨਾ ਭਾਗਾਂ ਵਾਲੇ ਸਮਝ ਕੇ ਇਹ ਸੇਵਾ ਤੁਹਾਡੇ ਨੂੰ ਮਿਲੀ ਹੈ ਜੀ।
ਹਾਂਜੀ ਹਾਂਜੀ, ਸੇਵਾ ਕਰਾਂਗੇ, ਮੇਵਾ ਵੀ ਤਾਂ ਹੀ ਮਿਲਣੀ ਆ।
ਆ ਮੇਵਾ ਮਿਲਦਾ ਹੈ ਨਾ।
ਹਾਂਜੀ।
ਪਰ ਲੱਗਦਾ ਕਿ ਇੰਨੇ ਲੋਕਾਂ ਦੇ ਮੈਨੇਜਮੈਂਟ ਕਿੱਦਾਂ ਦਾ, ਇੱਕ ਲਾਈਨ ਬਣਦੀ ਹੈ ਜਿੱਦਾਂ ਜੋ ਡੋਸਾ ਵਰਤਾਇਆ ਜਾਂਦਾ, ਲਾਈਨ ਬਣਦੀ ਹੈ।
ਹਾਂਜੀ ਹਾਂਜੀ, ਲਾਈਨ ਬਣਦੀ ਆ। ਹਾਂਜੀ।
ਬਿਲਕੁਲ ਜੀ, ਪੈਂਤੀ ਕਾਰੀਗਰ ਲੱਗ ਰਹੇ ਆ ਤੇ ਚਾਲੀ ਬੰਦੇ ਆ।
ਪੈਂਤੀ ਕਾਰੀਗਰ ਜੀ, ਚਾਲੀ ਬੰਦੇ। ਹਾਂਜੀ, ਦਸ ਪਿੱਛੇ ਆ, ਦਸ ਬੰਦੇ ਪਿੱਛੇ।
ਹੂੰ ਹੂੰ ਬਿਲਕੁਲ ਜੀ, ਸੇਵਾ ਨਿਭਾਈ ਜਾ ਰਹੀ ਆ। ਗੱਲਬਾਤ ਵੀ ਹੋਰ ਵੀ ਅਸੀਂ ਕਰਾਂਗੇ, ਪਰ ਜਿਹੜੀ ਆ ਟਿੱਕੀਆਂ ਦੇ ਸਟਾਲ ਜਿਹੜੇ ਹੁੰਦੇ ਆ, ਆ ਦੇਖ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਆ ਕਿ ਸਫਾਈ ਉਹ ਪ੍ਰੋਪਰ ਤਰੀਕੇ ਦੇ ਨਾਲ ਰੱਖੀ ਜਾਂਦੀ ਹੈ। ਇਹ ਸਫਾਈ ਇਹ ਕਿੰਨੀ ਵਾਰੀ ਸਫਾਈ ਵੀ ਤੇ ਕਰਨੀ ਪੈਂਦੀ ਫਿਰ?
ਸਫਾਈ ਆ। ਇਹ ਸਫਾਈ ਜੀ ਬਾਰ-ਬਾਰ ਆਂਦੇ ਸੇਵਾਦਾਰ ਆਪ ਹੀ ਕਰ ਦਿੰਦੇ ਆ।
ਹਾਂ, ਆਪੇ ਤੇ।
ਹਾਂਜੀ।
ਦਿਨ ਚ ਪੰਜ ਛੇ ਵਾਰਾਂ ਤਾਂ ਹੋ ਹੀ ਜਾਂਦੀ ਆ।
ਅੱਛਾ ਜੀ,
ਪੰਜ ਛੇ ਵਾਰਾਂ ਦਿਨ ਚ ਤੇ ਹੋਣੀ ਹੋਣੀ ਆ ਸਫਾਈ।
ਅੱਛਾ, ਸਫਾਈ ਹੋਣੀ ਹੋਣੀ ਆ।
ਹਾਂਜੀ।
ਭਾਜੀ, ਤੁਸੀਂ ਵੀ ਹਰ ਸਾਲ ਆਪਦੇ ਇੱਥੇ, ਤੇ ਕਿੱਦਾਂ ਲੱਗਦਾ ਮਨ ਨੂੰ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ।
ਕਿੰਨੇ ਭਾਗਾਂ ਵਾਲੇ ਸਮਝਦੇ ਹੋ ਕਿ ਇਹ ਡਿਊਟੀ ਇੱਕ?
ਹਾਂਜੀ, ਬਹੁਤ ਭਾਗਾਂ ਵਾਲਾ, ਦਸ ਸਾਲ ਹੋ ਗਏ ਆ ਬਾਬਾ ਜੀ ਲਾਉਂਦੇ ਆ ਲੰਗਰ, ਦਸ ਸਾਲ ਬਾਬਾ ਜੀ ਦੇ ਨਾਲ ਹੀ ਆਪਾਂ ਚੱਲਦੇ ਆ।
ਹੂੰ
ਐ ਵਧੀਆ ਡਿਊਟੀ ਨਿਭਾਈ ਦੀ ਆ, ਆਪਣੀ ਸਿਕਿਉਰਿਟੀ ਲੱਗੀ ਆ, ਘੱਟੋ ਘੱਟ ਇੱਕ ਸੌ ਪੈਂਤੀ ਚਾਲੀ ਜਿਹੜੇ ਪੁਲਿਸ ਲੱਗੇ ਆ।
ਇੱਕ ਸੌ ਪੈਂਤੀ ਚਾਲੀ।
ਹਾਂਜੀ।
ਬਿਲਕੁਲ ਜੀ। ਹਾਂਜੀ, ਕੀ ਨਾਮ ਹੈ ਜੀ?
ਪ੍ਰੋਫੈਸਰ ਬਲਵਿੰਦਰ।
ਪ੍ਰੋਫੈਸਰ ਸਾਹਿਬ, ਤੁਸੀਂ ਵੀ ਇਸ ਲੰਗਰ 'ਚ ਪਹੁੰਚੇ ਹੋ। ਲੰਗਰ ਅਸੀਂ ਬਹੁਤ ਦੇਖੇ ਆ, ਗੁਰਦੁਆਰਿਆਂ ਦੇ ਵਿੱਚ ਜਾ ਕੇ ਆਪਾਂ ਕਵਰਿੰਗ ਵੀ ਕਰਦੇ ਆ, ਪਰ ਇਹ ਇੱਕ ਅਨੋਖਾ ਹੀ ਲੰਗਰ ਹੈ ਜਿਹੜਾ ਵਿਆਹ ਵਾਲਾ ਮਾਹੌਲ ਹੈਗਾ, ਹਰ ਇੱਕ ਸਟਾਲ ਹੈਗਾ ਇਸ ਲੰਗਰ ਦੇ ਉੱਤੇ
ਹਾਂਜੀ। ਇਹ it is all due to the blessing of uh, Baba Deep Singh Ji and uh, everybody serves uh, from the core of his heart uh, and uh, I sure to say that those who serve here, they will be definitely blessed by that Almighty, because uh, Baba Deep Singh is the second name of God and everybody has got a warm respect for him and he always uh, does good for the best of mankind.
ਜੀ। ਹੂੰ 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 ਇਹ ਵੀ ਇੱਕ ਚੀਜ਼ ਆਉਂਦੀ ਹੈ, ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦਾ ਜਦੋਂ ਜਨਮ ਦਿਹਾੜਾ ਹੁੰਦਾ, ਜਿਹੜੇ ਸੇਵਾਦਾਰ ਲੱਗਦੇ ਨੇ ਇਸ ਲੰਗਰ ਦੇ ਵਿੱਚ, ਉਹ ਇਹੀ ਉਡੀਕ ਕਰਦੇ ਰਹੇ ਕਿ ਕਦੋਂ ਸੇਵਾ ਦਾ ਮੌਕਾ ਆਵੇ ਤੇ ਅਸੀਂ ਹਾਜ਼ਰ ਹੋਈਏ ਇੱਥੇ।
It is all due to the blessing of uh, Baba Deep Singh Ji. And uh, I sure to say that those who come under his uh, shade and uh, he will be blessed by that God.
ਬਿਲਕੁਲ ਜੀ, ਸੇਵਾਦਾਰਾਂ ਦੇ ਚਿਹਰੇ ਤੇ ਖੁਸ਼ੀ ਹੈਗੀ ਆ, ਪਰ ਸਵਾਲ ਇਹ ਆ ਕਿ ਜਿਹੜੀ ਲੰਗਰ ਜਿਹੜੀ ਨਿਭਾਈ ਜਾਂਦੀ ਆ ਤੇ ਵੱਖਰੇ ਵੱਖਰੇ ਪ੍ਰਕਾਰ ਦੇ ਜਿਹੜੇ ਲੰਗਰ ਨੇ ਉਹ ਕੀਤੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਡਿਊਟੀ ਨਿਭਾ ਰਹੇ ਹੋ, ਡਿਊਟੀ ਉੱਥੇ ਵੀ ਨਿਭਾਈ, ਪਰ ਇਹ ਵੱਖਰੀ ਡਿਊਟੀ ਹੈ ਜੀ।
ਹਾਂਜੀ, ਬਹੁਤ ਮਜ਼ਾ ਆ ਰਿਹਾ ਜੇ ਸੇਵਾ ਕਰਨ ਦਾ।
ਕਿੰਨੇ ਚਿਰ ਤੋਂ ਸੇਵਾ ਨਿਭਾਈ ਜਾਂਦੀ ਪਈ?
ਅੱਠ ਸਾਲ ਹੋ ਗਏ ਜੇ।
ਅੱਛਾ, ਇੱਥੇ ਆਉਂਦੇ ਹਨ?
ਹਾਂਜੀ।
ਤੇ ਕਿੱਦਾਂ ਦਾ ਲੱਗਦਾ ਫਿਰ ਲੰਗਰ ਦੀ ਸੇਵਾ ਜਿਹੜੀ?
ਬਹੁਤ ਹੀ ਵਧੀਆ ਲੱਗਦਾ, ਬੜਾ ਮਨ ਨੂੰ ਸਕੂਨ ਮਿਲਦਾ ਜੇ।
ਲੱਗਦਾ ਕਿ ਰੱਬ ਦਾ ਨਾਮ ਹੀ ਲਿੱਤਾ ਜਾਂਦਾ।
ਹਾਂਜੀ।
ਬਿਲਕੁਲ ਜੀ।
ਇਸੇ ਬਹਾਨੇ ਨਾਲੇ ਵਾਹਿਗੁਰੂ ਦੀ ਸੇਵਾ ਹੋ ਜਾਂਦੀ, ਨਾਲੇ ਡਿਊਟੀ ਦੀ ਡਿਊਟੀ ਹੋ ਜਾਂਦੀ ਜੇ।
ਡਿਊਟੀ ਦੀ ਡਿਊਟੀ ਹੋ ਜਾਂਦੀ ਆ।
ਹਾਂਜੀ।
ਬਿਲਕੁਲ ਜੀ, ਇੱਥੇ ਵੱਖਰੀ ਵੱਖਰੀਆਂ ਟੀਮਾਂ ਲੱਗੀਆਂ, ਜਿੰਨੇ ਲੰਗਰ ਲੱਗੇ ਨੇ ਉਹ ਵੱਖਰੀਆਂ ਵੱਖਰੀਆਂ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਨੇ, ਆਪਣੀਆਂ ਡਿਊਟੀਆਂ ਸਮਝਦੇ ਨੇ। ਲੱਡੂਆਂ ਵਾਲਾ ਲੱਡੂਆਂ ਦੀ ਡਿਊਟੀ ਸਮਝ ਰਿਹਾ, ਡੋਸੇ ਵਾਲਾ ਡੋਸੇ ਵਾਲੀ, ਕਿ ਜਿੰਨੇ ਸਟਾਲ ਆ ਉੱਥੇ ਵੱਖਰੀ ਵੱਖਰੀਆਂ ਟੀਮਾਂ ਲੱਗੀਆਂ ਹੋਈਆਂ। ਪਰ ਇੱਕ ਸਵਾਲ ਆ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਗੁਰਸਿੱਖ ਪਰਿਵਾਰ ਆਪਣਾ ਨਾਮ ਨਹੀਂ ਦੱਸ ਰਿਹਾ। ਰਹਿਣ ਵਾਲੇ ਅੰਮ੍ਰਿਤਸਰ ਦੇ ਜ਼ਰੂਰ ਨੇ, ਪਰ ਨਾ ਕਦੀ ਮੀਡੀਆ ਸਾਹਮਣੇ ਆਏ ਨੇ। ਪਰ ਉਹਨਾਂ ਦਾ ਇੱਕ ਹੈ ਕਿ ਜਿਹੜੀ ਸੇਵਾ ਸਾਡੇ ਹਿੱਸੇ ਆਈ ਆ, ਉਹ ਸੇਵਾ ਅਸੀਂ ਇਦਾਂ ਹੀ ਨਿਭਾਉਂਦੇ ਰਵਾਂਗੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Bhikhiwind.